ਦੋਸਤੋ, 45 ਸਾਲ ਪਹਿਲਾਂ ਇਜਿਪਸ਼ੀਅਨ ਫੈਰੋ ਕੋਫੂ ਨੇ ਗੀਜ਼ਾ ਦਾ ਸਭ ਤੋਂ ਵੱਡਾ ਪਿਰਾਮਿਡ ਬਣਵਾਇਆ। ਔਰਨ ਬੈਲਟ ਕੋਆਰਡੀਨੇਸ਼ਨਲ ਥਿਊਰੀ ਦੇ ਹਿਸਾਬ ਦੇ ਨਾਲ ਗੀਜ਼ਾ ਦੇ ਸਭ ਤੋਂ ਵਿਸ਼ਾਲ ਤਿੰਨ ਪਿਰਾਮਿਡ ਖੋਫਰੇ, ਖੂਫੂ ਤੇ ਮਿਨਕੋਰੇ ਤਿੰਨੋਂ ਔਰਬਿਟ ਬੈਲਟ ਦੇ ਤਿੰਨ ਤਾਰਿਆਂ ਅਲਨੀਤਕ, ਅਲਨੀਲਮ ਤੇ ਮਿਨਤਾਕਾ ਨਾਲ ਪੂਰੀ ਤਰ੍ਹਾਂ ਦੇ ਨਾਲ ਅਲਾਈਡ ਨੇ। ਵੈਸੇ ਤਾਂ ਸਾਰੇ ਤਾਰਿਆਂ ਨਾਲ ਅਲਾਈਡ ਕਰਕੇ ਕੋਈ ਵੀ ਚੀਜ਼ ਧਰਤੀ ਤੇ ਬਣਾ ਦੇਣਾ ਕੋਈ ਵੱਡੀ ਗੱਲ ਨਹੀਂ, ਪਰ ਜਿਸ ਸਮੇਂ ਪੂਰੀ ਦੁਨੀਆ 'ਚ ਕੰਪਾਸ ਦੀ ਖੋਜ ਤੱਕ ਨਹੀਂ ਸੀ ਹੋਈ, ਦੁਨੀਆ ਨੂੰ ਦਿਸ਼ਾਵਾਂ ਦਾ ਗਿਆਨ ਤੱਕ ਨਹੀਂ ਸੀ, ਲੋਕਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਪੂਰਬ ਕਿੱਥੇ ਆ, ਪੱਛਮ ਕਿੱਥੇ ਆ, ਉਸ ਸਮੇਂ ਬਣਾਏ ਇਹਨਾਂ ਪਿਰਾਮਿਡਾਂ ਦੇ ਚਾਰੋਂ ਸਾਈਡ ਦਿਸ਼ਾਵਾਂ ਨੂੰ ਐਗਜ਼ੈਕਟਲੀ ਫੋਲੋ ਕਰਦੇ ਨੇ ਤੇ ਡਾਇਰੈਕਸ਼ਨ ਦੇ ਨਾਲ ਅਲਾਈਨਮੈਂਟ 'ਚ ਇਹਨਾਂ ਦਾ ਜਰਾ ਜਿੰਨਾ ਵੀ ਫਰਕ ਨਹੀਂ ਆ। ਇਹੀ ਨਹੀਂ, ਗੀਜ਼ਾ ਦੇ ਹਰ ਇੱਕ ਪਿਰਾਮਿਡ ਬਣਾਉਣ ਦੇ ਲਈ 23 ਲੱਖ ਪੱਥਰ ਲਗਾਏ ਗਏ ਨੇ ਤੇ ਹਰ ਇੱਕ ਬਲਾਕ ਦਾ ਵਜ਼ਨ 2 ਤੋਂ 3 ਟਨ ਦੇ ਵਿਚਕਾਰ ਹੈ, ਯਾਨੀ ਕਿ 3000 ਕਿਲੋ ਤੋਂ ਜ਼ਿਆਦਾ ਹੈ। ਇੰਨੇ ਵਿਸ਼ਾਲ ਪੱਥਰ ਨੂੰ ਅੱਜ ਦੇ ਸਮੇਂ ਵੀ ਚੱਕ ਪਾਉਣਾ ਨਾਮੁਮਕਿਨ ਆ, ਤਾਂ 4500 ਸਾਲ ਪਹਿਲਾਂ ਇਹਨਾਂ ਲੋਕਾਂ ਦੇ ਦੁਆਰਾ ਇਹ ਪੱਥਰ ਕਿਵੇਂ ਚੱਕੇ ਗਏ ਹੋਣਗੇ? ਇੰਨਾ ਹੀ ਨਹੀਂ ਕਿ ਪੱਥਰਾਂ ਨੂੰ ਚੱਕਿਆ ਤੇ ਲਗਾਇਆ, ਬਲਕਿ ਇਹ ਪੱਥਰ ਬੜੀ ਸਫਾਈ ਦੇ ਨਾਲ ਕੱਟੇ ਵੀ ਗਏ ਨੇ ਤੇ ਨਾਲ ਹੀ ਇਹਨਾਂ ਪੱਥਰਾਂ ਨੂੰ ਸਟਾਕਸ ਦੇ ਥਰੂ ਜੋੜਿਆ ਗਿਆ ਹੈ। ਇੰਨਾ ਹੀ ਨਹੀਂ, ਇਹ ਪੱਥਰ ਗੀਜ਼ਾ ਦੇ ਆਸ-ਪਾਸ ਮਿਲਦੇ ਵੀ ਨਹੀਂ, ਬਲਕਿ ਇਹਨਾਂ ਪੱਥਰਾਂ ਨੂੰ ਇੱਥੋਂ 800 ਕਿਲੋਮੀਟਰ ਦੂਰ ਅਸਵਾਨ ਤੋਂ ਲਿਆਂਦਾ ਗਿਆ ਸੀ, ਉਹ ਵੀ ਇੱਥੇ। ਤੇ ਇਹ ਕੋਈ ਇੱਕ ਜਾਂ ਦੋ ਪੱਥਰ ਨਹੀਂ, ਬਲਕਿ ਪ੍ਰਤੀ ਪਿਰਾਮਿਡ 23 ਲੱਖ ਬਲਾਕ ਨੇ। ਜੇਕਰ ਇਹ ਸਭ ਚੀਜ਼ਾਂ ਦੇਖਣ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਵੱਡੀ ਚੀਜ਼ ਨਹੀਂ ਹੈ, ਤਾਂ ਇਹਨਾਂ ਚੀਜ਼ਾਂ ਦੀ ਨੌਲੇਜ ਇਜਿਪਸ਼ੀਅਨ ਨੂੰ ਹੋ ਸਕਦੀ ਆ। ਤਾਂ ਇਹ ਨੰਬਰ ਨੂੰ ਦੇਖੋ, ਪਹਿਲਾ ਨੰਬਰ ਆ ਸਪੀਡ ਆਫ ਲਾਈਟ ਦਾ ਤੇ ਦੂਜਾ ਨੰਬਰ ਆ ਗੀਜ਼ਾ ਦੇ ਪਿਰਾਮਿਡ ਦੇ ਕੋਆਰਡੀਨੇਟ ਦਾ। ਹੁਣ ਇਹਨਾਂ ਸਿਮਿਲੈਰਿਟੀ ਨੂੰ ਦੇਖਣ ਤੋਂ ਬਾਅਦ ਕੋਈ ਵੀ ਕਹਿ ਸਕਦਾ ਹੈ ਕਿ ਇਜਿਪਸ਼ੀਅਨ ਬਹੁਤ ਜ਼ਿਆਦਾ ਐਡਵਾਂਸ ਸਿਵਲਾਈਜੇਸ਼ਨ ਸੀ। ਸ਼ਾਇਦ ਇਹ ਸਿਵਲਾਈਜੇਸ਼ਨ ਆਪਦੇ ਸਮੇਂ ਤੋਂ ਕਾਫੀ ਅੱਗੇ ਤੇ ਐਡਵਾਂਸ ਸੀ, ਕਿਉਂਕਿ ਇਹ ਦੇਖਣ ਤੇ ਲੱਗਦਾ ਹੈ ਕਿ ਇਹਨਾਂ ਲੋਕਾਂ ਕੋਲ ਜੀਪੀਐਸ ਹੋਇਆ ਕਰਦਾ ਸੀ, ਇਹਨਾਂ ਨੂੰ ਕੋਆਰਡੀਨੇਟ ਦੀ ਵੀ ਨੌਲੇਜ ਸੀ। ਇਸੇ ਲਈ ਉਹਨਾਂ ਨੇ ਲਾਈਟ ਦੀ ਸਪੀਡ ਵਾਲੇ ਕੋਆਰਡੀਨੇਟ ਦੇ ਉੱਤੇ ਪਿਰਾਮਿਡ ਬਣਾਏ। ਜਰਾ ਸੋਚੋ, ਇਹ ਸਭ ਚੀਜ਼ਾਂ 4500 ਸਾਲ ਪਹਿਲਾਂ ਕੀਤੀਆਂ ਗਈਆਂ ਸੀ। ਇੰਨਾ ਹੀ ਨਹੀਂ, ਪਿਰਾਮਿਡ ਦੇ ਬੇਸ ਦਾ ਸਰਕਮਫਰੈਂਸ ਤੇ ਉਸ ਦੀ ਹਾਈਟ ਦਾ ਰੇਸ਼ੋ ਐਗਜ਼ੈਕਟ ਪਾਈ ਦੀ ਵੈਲਿਊ ਦੇ ਬਰਾਬਰ ਆ। ਤੇ ਜਦੋਂ ਇਹ ਚੀਜ਼ਾਂ ਸਾਇੰਟਿਸਟਾਂ ਨੇ ਕਲੈਕਟ ਕੀਤੀਆਂ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਇਹ ਸਭ ਚੀਜ਼ਾਂ ਦੇਖ ਕੇ ਕੁਝ ਲੋਕ ਇਜਿਪਸ਼ੀਅਨ ਦਾ ਸੰਬੰਧ ਏਲੀਅਨ ਨਾਲ ਜੋੜਦੇ ਨੇ, ਪਰ ਹੋ ਸਕਦਾ ਉਹ ਖੁਦ ਹੀ ਇੰਨੇ ਜ਼ਿਆਦਾ ਐਡਵਾਂਸ ਹੋਣ। ਇਜਿਪਟ ਦੇ ਵਿੱਚ ਇੱਕ ਟੈਂਪਲ ਮੌਜੂਦ ਆ, ਜਿਸ ਨੂੰ ਟੈਂਪਲ ਆਫ ਫੈਰੋਨ ਸਿਟੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜੋ ਕਿ ਐਬਾਡਾਸ ਵਿੱਚ ਮੌਜੂਦ ਆ। ਇੱਥੇ ਕੁਝ ਪੁਰਾਣੇ ਸਟੋਨ ਮੌਜੂਦ ਨੇ ਤੇ ਇਹਨਾਂ ਸਟੋਨ ਦੇ ਵਿੱਚੋਂ ਇੱਕ ਛੋਟਾ ਜਿਹਾ ਨਮੂਨਾ, ਜਿਸ ਤੇ ਸਪਸ਼ਟ ਤੌਰ ਤੇ ਉੱਤੇ ਤੁਹਾਨੂੰ ਹੈਲੀਕਾਪਟਰ, ਟੈਂਕ, ਪਣਡੁੱਬੀ, ਇੱਕ ਡਿਸ਼ ਐਂਟੀਨਾ ਵਰਗੀਆਂ ਚੀਜ਼ਾਂ ਤੇ ਫਲਾਈਂਗ ਕਾਰ ਵੀ ਦਿਖਾਈ ਦੇ ਰਹੀ ਹੈ। ਇਹ ਕੋਈ ਇੰਟਰਨੈਟ ਤੋਂ ਚੁੱਕੀ ਹੋਈ ਤਸਵੀਰ ਨਹੀਂ ਹੈ, ਬਲਕਿ ਇਹ ਐਕਚੁਅਲ ਦੇ ਵਿੱਚ ਐਗਜ਼ਿਸਟ ਕਰਦਾ ਹੈ। ਇਹ ਇੱਕ ਸਟੋਨ ਆ ਜਿਸ ਦੇ ਉੱਤੇ ਸਭ ਚੀਜ਼ਾਂ ਘੜੀਆਂ ਹੋਈਆਂ ਨੇ ਤੇ ਕਾਰਵਿੰਗ ਸੱਚਮੁੱਚ ਦੇ ਵਿੱਚ ਮੌਜੂਦ ਹੈ। ਇਹ ਤਾਂ ਸਿਰਫ ਇੱਕ ਕਾਰਵਿੰਗ ਆ, ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਜਾਂ ਕਾਰਵਿੰਗਸ ਮੌਜੂਦ ਨੇ ਜੋ ਇਹ ਸਾਬਤ ਕਰਦੀਆਂ ਨੇ ਕਿ ਇਜਿਪਸ਼ੀਅਨ ਨੂੰ ਅੱਜ ਦੇ ਸਮੇਂ ਦੀਆਂ ਐਡਵਾਂਸ ਚੀਜ਼ਾਂ ਜਿਵੇਂ ਕਾਰ, ਹੈਲੀਕਾਪਟਰ, ਪਣਡੁੱਬੀ ਵਰਗੀਆਂ ਚੀਜ਼ਾਂ ਦੀ ਨੌਲੇਜ ਸੀ, ਉਹ ਵੀ ਉਸ ਸਮੇਂ, ਯਾਨੀ ਅੱਜ ਤੋਂ 45 ਸਾਲ ਪਹਿਲਾਂ। ਇਜਿਪਟ ਦੇ 18ਵੇਂ ਰਾਜਵੰਸ਼ ਦਾ 10ਵਾਂ ਸ਼ਾਸਕ, ਜਿਸ ਦਾ ਨਾਮ ਸੀ ਅਖੀਨਾਥਨ, ਜੋ ਕਿ 3550 BC ਦੇ ਦੌਰਾਨ ਰਾਜ ਕਰਿਆ ਕਰਦਾ ਸੀ। ਇਹ ਪਿਛਲੇ ਸਾਰੇ ਸ਼ਾਸਕਾਂ ਤੋਂ ਬਿਲਕੁਲ ਹੀ ਅਲੱਗ ਸੀ। ਇਸ ਨੇ ਇੱਕ ਅਲੱਗ ਧਰਮ ਦੀ ਸਥਾਪਨਾ ਕੀਤੀ ਸੀ, ਜੋ ਸਿਰਫ ਇੱਕ ਹੀ ਭਗਵਾਨ ਨੂੰ ਮੰਨਦਾ ਸੀ, ਜੋ ਕਿ ਸੂਰਜ ਵਰਗੀ ਇੱਕ ਡਿਸਕ ਦੇ ਵਾਂਗ ਦਿਖਾਈ ਦਿੰਦਾ ਸੀ। ਇੱਕ ਅਜਿਹੀ ਡਿਸਕ ਸੀ ਜਿਸ ਦੇ ਵਿੱਚੋਂ ਰੋਸ਼ਨੀ ਨਿਕਲਦੀ ਸੀ। ਜੇਕਰ ਤੁਸੀਂ ਅਖੀਨਾਥਨ ਦੇ ਸਿਰ ਨੂੰ ਦੇਖੋ ਤਾਂ ਇਹ ਇਨਸਾਨ ਵਰਗਾ ਬਿਲਕੁਲ ਨਹੀਂ ਲੱਗਦਾ। ਜੇਕਰ ਅਖੀਨਾਥਨ ਦੇ ਸਮੇਂ ਦੇ ਪੱਥਰ ਤੇ ਘੜੀ ਹੋਈ ਇਹ ਮੂਰਤੀ ਤੁਸੀਂ ਦੇਖੋ ਤਾਂ ਕੋਈ ਬੱਚਾ ਵੀ ਦੇਖ ਕੇ ਕਹਿ ਸਕਦਾ ਹੈ ਕਿ ਇਨਸਾਨ ਤਾਂ ਬਿਲਕੁਲ ਨਹੀਂ ਲੱਗ ਰਿਹਾ।
ਅਖੇਨਾਤਨ ਦੇ ਦੁਆਰਾ ਉੱਥੋਂ ਦੀ ਸੰਸਕ੍ਰਿਤੀ ਤੇ ਧਰਮ ਦੇ ਵਿਚਕਾਰ ਇੰਨੇ ਜ਼ਿਆਦਾ ਬਦਲਾਅ ਕੀਤੇ ਸੀ ਕਿ ਜੋ ਕਿ ਲੋਕਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਆਏ, ਤੇ ਉਸਦੇ ਜਾਣ ਤੋਂ ਬਾਅਦ ਆਉਣ ਵਾਲੇ ਸ਼ਾਸਕਾਂ ਨੇ ਉਸਦੀਆਂ ਸਾਰੀਆਂ ਚੀਜ਼ਾਂ ਮਿਟਾਉਣ ਦੀ ਕੋਸ਼ਿਸ਼ ਕੀਤੀ। ਉਹਦੀਆਂ ਸਾਰੀਆਂ ਮੂਰਤੀਆਂ, ਹੋਰ ਸਬੂਤ ਮਿਟਾਏ ਗਏ, ਜਿਵੇਂ ਕਿ ਲੋਕ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੇ ਅਸਮਾਨ ਤੋਂ ਆਉਣ ਵਾਲੇ ਲੋਕਾਂ ਦੇ ਨਾਲ ਸੰਬੰਧ ਬਾਰੇ ਕਿਸੇ ਨੂੰ ਪਤਾ ਲੱਗ ਸਕੇ। ਮਤਲਬ ਕਿ ਇਹ ਖੁਦ ਦੇ ਐਕਸਟਰਾ ਟੈਰੈਸਟਰੀਅਲ ਸੰਬੰਧਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਪਰ ਕਿਉਂ, ਇਸ ਦਾ ਕੋਈ ਜਵਾਬ ਹਾਲੇ ਤੱਕ ਨਹੀਂ ਮਿਲ ਰਿਹਾ। ਪਰ ਹੁਣ ਤਾਂ ਇਹ ਕਨਫਰਮ ਆ ਕਿ ਜਾਂ ਤਾਂ ਇਜਿਪਸ਼ੀਅਨ ਏਲੀਅਨ ਕੰਟੈਕਟ ਦੇ ਵਿੱਚ ਸੀ ਜਾਂ ਫਿਰ ਉਹ ਖੁਦ ਹੀ ਇੰਨੇ ਜ਼ਿਆਦਾ ਐਡਵਾਂਸ ਸੀ। ਪਰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ। ਸਭ ਤੋਂ ਇੰਪੋਰਟੈਂਟ ਚੀਜ਼ ਕਿ ਪਿਰਾਮਿਡ ਨੂੰ ਆਖਰਕਾਰ ਬਣਾਇਆ ਕਿਉਂ ਗਿਆ, ਕਿ ਇਹ ਇੰਨੇ ਜ਼ਿਆਦਾ ਵਿਸ਼ਾਲ ਨੇ ਕਿ ਇਹਨਾਂ ਨੂੰ ਬਣਾਉਣ ਦੇ ਉੱਪਰ ਜੇਕਰ ਉਸ ਸਮੇਂ ਦੀ ਟੈਕਨੋਲੋਜੀ, ਜਿਵੇਂ ਬੈਲ ਗੱਡੀਆਂ ਜਾਂ ਹਾਥੀਆਂ ਦੇ ਨਾਲ ਖਿੱਚ ਕੇ ਵੀ ਇਹਨਾਂ ਨੂੰ ਉੱਥੇ ਬਣਾਇਆ ਗਿਆ ਹੋਊਗਾ, ਤਾਂ ਉਸ ਦੇ ਵਿੱਚ ਵੀ ਸਦੀਆਂ ਦਾ ਸਮਾਂ ਲੱਗ ਗਿਆ ਹੋਊਗਾ। ਤਾਂ ਅਜਿਹੇ ਅਲੱਗ-ਅਲੱਗ ਪਿਰਾਮਿਡ ਨੂੰ ਉਸ ਸਮੇਂ ਬਣਾਏ ਹੀ ਕਿਉਂ ਗਏ? ਤੁਹਾਡਾ ਇਸ ਵੀਡੀਓ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।